ਸਤਿ ਸ਼੍ਰੀ ਅਕਾਲ ਜੀ, ਮੈਂ ਹਰਦੀਪ ਸਰਪੰਚ ਤੁਹਾਡਾ ਦੌਲਤਪੁਰ। ਮੈਂ ਅੱਜ ਖੜਾ ਜੀ ਧੂਰੀ ਦੇ ਨਾਲ ਦੋ ਕਿਲੋਮੀਟਰ ਤੇ ਅੱਗੇ ਤਿੰਨ ਕਿਲੋਮੀਟਰ ਤੇ ਪਿੰਡ ਬੜਵਾਲ ਹੈ। ਬੜਵਾਲ ਦੇ ਵਿੱਚ ਇੱਕ ਨਾ ਸੂਆ ਬਣਾਇਆ ਗਿਆ ਸਰਕਾਰੀ ਸੀਐਮ ਸਾਹਿਬ ਵੱਲੋਂ। ਹੁਣ ਇਹ ਪਤਾ ਨਹੀਂ ਸੀਐਮ ਦਫ਼ਤਰ ਵੱਲੋਂ ਕੋਈ ਇਹੋ ਜਿਹੀ ਘਾਟ ਛੱਡੀ ਗਿਆ ਜਾਂ ਉਹਨਾਂ ਦੇ ਠੇਕੇਦਾਰਾਂ ਵੱਲੋਂ। ਤੇ ਇਹ ਸੂਆ ਹੈ, ਤੁਹਾਨੂੰ ਮੈਂ ਦਿਖਾਉਣਾ, ਜਿਹੜਾ ਇਹ ਸੂਆ ਅੱਗੇ ਜਾ ਕੇ ਨਾ ਧੂਰੀ ਜਿਹੜਾ ਬਾਜ਼ਾਰ ਵਾਲਾ ਸੂਆ ਹੈ, ਉਹ ਸੂਏ ਨੂੰ ਮਿਲਦਾ ਹੈ।
ਨਹੀਂ ਕਹਾਂ ਪੈਂਦਾ ਉਹ ਉਹ ਪੈਂਦਾ ਨਹੀਂ ਕਰਿਆ।
ਤਾਂ ਇਹਨਾਂ ਨੇ ਪਤਾ ਨਹੀਂ ਕੀ ਕਾਰਨ ਕਰਕੇ ਉਹ ਸੂਆ ਅੱਗੇ ਨਹੀਂ ਜੋੜਿਆ।
ਹਾਂ
ਇਹਨਾਂ ਦੇ ਹੁਣ ਰੱਬ ਜਾਣਦਾ ਕਿਸੇ ਨਾਲ ਕੋਈ ਮਿਲੀ ਭੁਗਤ ਸੀ ਜਾਂ ਕਿਉਂ ਨਹੀਂ ਜੋੜਿਆ।
ਹਾਂ
ਉਧਰ ਦੀ ਆਇਓ ਬਾਈ, ਆਹ ਦੇਖੋ, ਹੁਣ ਇਹਨਾਂ ਨੇ ਆ ਸੂਆ ਇੱਥੋਂ ਬੰਦ ਕਰਤਾ, ਪਾਣੀ ਦਾ ਪਿੱਛੋਂ ਪ੍ਰੈਸ਼ਰ ਹੋਣ ਕਰਕੇ ਇੱਥੋਂ ਸੂਆ ਟੁੱਟ ਗਿਆ। ਠੀਕ ਹੈ ਜੀ, ਆਹ ਪਾਣੀ ਦੇਖੋ ਕਿਵੇਂ ਜਾ ਰਿਹਾ ਦੁਕਾਨਾਂ 'ਚ, ਫੈਕਟਰੀਆਂ 'ਚ, ਘਰਾਂ 'ਚ।
ਹਾਂ,
ਹੁਣ ਇੱਥੇ ਜਿਹੜੇ ਖੇਤਾਂ ਵਾਲੇ ਲੋਕ ਨੇ, ਉਹ ਤਾਂ ਜੇ ਤਾਂ ਇੱਥੋਂ ਇਹਨੂੰ ਐਂ ਬੰਦ ਹੋ ਰਿਹਾ ਤਾਂ ਤਾਂ ਪਿੱਛੇ ਖੇਤਾਂ 'ਚ ਪਾਣੀ ਜਾ ਕੇ ਵੜਦਾ ਜੀ, ਲੋਕਾਂ ਦੀਆਂ ਫਸਲਾਂ ਮਰਦੀਆਂ ਨੇ।
ਉਹ ਸੂਏ 'ਚ ਪੈਂਦਾ ਕਰਦਾ ਇਹਨੂੰ। ਹਾਂ,
ਇੱਥੋਂ ਐਂ ਪਾਣੀ ਜਾਂਦਾ ਤਾਂ ਗਾਹਾਂ ਫੈਕਟਰੀਆਂ 'ਚ ਜਾਂਦਾ, ਘਰਾਂ 'ਚ ਜਾਂਦਾ। ਸੀਐਮ ਸਾਹਿਬ, ਸਾਡੀ ਬੇਨਤੀ ਹੈ ਜੀ, ਪਲੀਜ਼ ਹੱਥ ਬੰਨ੍ਹ ਕੇ ਤੁਸੀਂ ਇਹਦੇ ਗੌਰ ਕਰੋ ਆਪਦਾ।
ਉਹ ਸੂਏ 'ਚ ਪੈਂਦਾ ਕਰੋ।
ਧੂਰੀ ਤੁਹਾਡਾ ਸੀਐਮ ਦਾ ਹਲਕਾ ਹੈ ਜੀ, ਤੁਹਾਡੇ ਹਲਕੇ ਦੇ ਵਿੱਚ ਤੁਸੀਂ ਹੋਰ ਤਾਂ ਚਲੋ ਆਪਾਂ ਦੂਜੇ ਸ਼ਹਿਰਾਂ ਦਾ ਤਾਂ ਛੱਡੋ, ਤੁਹਾਡੇ ਖੁਦ ਸੀਐਮ ਸਿਟੀ ਦੇ ਵਿੱਚ ਇਹ ਹਾਲ ਹੋ ਰਿਹਾ। ਸੜਕ ਤੇ ਦੇਖੋ ਲੋਕ ਕਿੰਨੇ ਬੁਰੇ ਹਾਲ, ਤੰਗ ਹੋ ਰਹੇ ਨੇ ਬਹੁਤ ਜ਼ਿਆਦਾ। ਕਿਤੇ ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ ਨੇ, ਕੋਈ ਦੁਕਾਨਦਾਰ ਵੀਰ ਹੈ ਉਹ ਬੰਦ ਕਰਕੇ ਆਪਦੇ ਘਰ ਨੂੰ ਜਾ ਰਿਹਾ, ਕੋਈ ਵਪਾਰ ਮੰਡਲ ਵਾਲਾ ਉਹਦਾ ਸਿਰ ਪਾੜਿਆ ਜਾ ਰਿਹਾ ਜੀ।
ਸਬਜ਼ੀ ਮਾਰ ਰਹੀ ਹੈ ਸਬਜ਼ੀ। ਸਬਜ਼ੀ ਮਾਰਤੀ ਹੈ ਜੀ।
ਠੀਕ ਹੈ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਦਿਨ ਦਿਹਾੜੇ ਲੋਕਾਂ ਦੇ ਘਰਾਂ 'ਚ ਵੜ ਕੇ ਚੋਰੀਆਂ ਹੋ ਰਹੀਆਂ ਨੇ। ਜਿਹੜੇ ਤੁਹਾਡੇ ਸਰਕਾਰੀ ਕੰਮ ਨੇ ਉਹਨਾਂ ਦਾ ਬੁਰਾ ਹਾਲ ਹੈ। ਆ ਦੇਖੋ ਪਾਣੀ ਕਿੱਥੋਂ ਦਾ, ਤੁਹਾਡੇ ਮਲਾ ਉਹਨਾਂ ਨਾਲ ਅਫਸਰਾਂ ਨਾਲ ਗੱਲ ਕਰੀਏ, ਉਹ ਕਹਿੰਦੇ ਜੀ ਪਿੱਛੋਂ ਬੰਦ ਹੈ, ਤੇ ਬੰਦ ਹੈ ਤਾਂ ਪਾਣੀ ਕਿੱਥੋਂ ਆ ਰਿਹਾ?
ਵਧ ਗਿਆ ਜੀ ਪਾਣੀ ਪਹਿਲਾਂ ਨਾਲੋਂ।
ਉਦੋਂ ਜ਼ਿਆਦਾ ਪਾਣੀ ਹੈ।
ਵੱਧ ਗਿਆ।
ਇਹ ਰਾਤ ਦੇ ਵਿੱਚ ਤਾਂ ਇਹ ਪਿਛਲੇ ਜਾਂ ਤਾਂ ਪਿੰਡਾਂ ਦੀਆਂ ਸਾਰੀਆਂ ਫਸਲਾਂ ਡੁਬੋ ਦੂਗਾ ਜੀ, ਨਹੀਂ ਜੇ ਇਹ ਐਂ ਚੱਲੇਗਾ ਤਾਂ ਸਾਰੀ ਫੈਕਟਰੀਆਂ ਤੇ ਘਰ ਡੁੱਬ ਜਾਣਗੇ ਇਹਨਾਂ ਦੇ।
ਇਹ ਸੂਏ 'ਚ ਪੈਂਦਾ ਕਰੋ ਇਹਨੂੰ।
ਅਸੀਂ ਅੱਜ ਸਾਰੀ ਰਾਤ ਮੋਟਰ ਤੇ ਬੈਠੇ ਜੀ ਉੱਥੇ। ਹੋਰ ਨੁਕਸਾਨ ਹੋ ਜਿਹੜੇ ਬੋਰ ਨੀਵੇਂ ਨੇ ਸਾਡੇ, ਬੋਰ ਵੀ ਟੁੱਟਣਗੇ।
ਬਿਲਕੁਲ। ਇਹ ਇਹ ਅੱਗੇ ਤੱਕ ਇੱਕ ਹੋਰ ਗੱਲ ਹੈ ਬਾਈ ਜੀ, ਇਹ ਨਾ ਨਕਸ਼ਾ ਜਿਹੜਾ ਪਾਸ ਹੈ ਸਿਰੇ ਤੱਕ ਜਾਂਦਾ, ਇਹ ਨਕਸ਼ਾ ਸੂਏ ਦੇ ਵਿੱਚ ਪੈਂਦਾ।
ਹਾਂ
ਹੁਣ ਇਹ ਕਾਰਨ ਪਤਾ ਨਹੀਂ ਰੱਬ ਜਾਣਦਾ ਵੀ ਇਹਨਾਂ ਨੂੰ ਕੀ ਰੀਜ਼ਨ ਹੈ ਜਿਹਦੇ ਕਰਕੇ ਇਹਨਾਂ ਨੇ ਗਾਹਾਂ ਨਹੀਂ ਬਣਾਇਆ, ਇੱਥੇ ਤੱਕ ਉਹ ਕਰਤਾ। ਬਾਕੀ ਸਰਕਾਰੀ ਕੰਮ ਹੋਏ ਦਾ ਤੁਹਾਡੇ ਕੋਲ ਸਾਹਮਣੇ ਪ੍ਰੂਫ ਆ, ਦੇਖ ਲਓ ਵੀ ਕਿਵੇਂ ਜਾ ਰਿਹਾ ਪਾਣੀ।
ਹਾਂ, ਪਹਿਲਾਂ ਵੀ ਕਦੋਂ ਰੋਕਾ ਉਦੋਂ ਚੱਕੀਆਂ ਦਾ ਜੀ ਹਰਦੀਪ।
ਆ ਦਿਖਾ ਦਿਓ ਬਾਈ ਜੀ ਸਾਰਾ।
ਇੱਧਰ ਦਿਖਾ ਦਿਓ ਵੀ ਭਾਈ ਕਿਵੇਂ ਦਾ।
ਪਹਿਲਾਂ।
ਉਹੀ ਗੱਲ ਹੈ ਬਾਈ, ਇਹ ਲੋਕਾਂ।